ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਕੱਲਿਆਂ ਨੂੰ ਕੰਮ ਕਰਨਾ ਪੈ ਰਿਹਾ ਹੈਗਾ, ਨਹੀਂ ਤਾਂ ਬਾਪੂ ਤੁਹਾਨੂੰ ਪਤਾ ਆਪਣਾ ਨਾਲ ਹੀ ਹੁੰਦਾ ਹੈਗਾ। ਤੇ ਬਾਪੂ ਦੇ ਕੱਲ ਉਹ ਕਰ ਚਾਹ ਕਰਨ ਗਿਆ ਸੀ ਬਾਪੂ, ਤੇ ਬਾਪੂ ਦੇ ਨਾ ਆਪਣਾ ਜੋ ਚਾਹ ਲਈ ਲੱਕੜਾਂ ਲੈਣ ਗਿਆ ਤੇ ਉੱਥੋਂ ਕਿਤੇ ਮੂੰਹ ਲਾਤਾ ਸੱਪ ਨੇ, ਤੇ ਪਰਮਾਤਮਾ ਦਾ ਸ਼ੁਕਰ ਹੈ ਵੀ ਨਾਲ ਨਾਲ ਪਤਾ ਲੱਗ ਗਿਆ। ਭਾਵੇਂ ਹੁਣ ਪਹਿਲਾਂ ਉੱਧਰਲੇ ਖੇਤ ਮੋਟਰਾਂ ਚਲਾ ਕੇ ਹੁਣ ਆਪਣੀ ਜਿਹੜੀ ਗੋਭੀ ਸੀਗੀ, ਗੋਭੀ ਦੇ ਨਾਲ ਮਿੱਟੀ ਲਾ ਰਿਹਾ ਸੀ ਮੈਂ। ਚੱਲ ਮੈਂ ਕਿਹਾ ਕੁਛ ਹੁਣ ਲਾ ਦਾਂਗੇ, ਕੁਛ ਫਿਰ ਸ਼ਾਮ ਸ਼ੂਮ ਨੂੰ ਲਾ ਦਾਂਗੇ, ਕਿਉਂਕਿ ਦੁਪਹਿਰੇ ਜ਼ਿਆਦਾ ਗਰਮੀ ਹੋ ਜਾਂਦੀ ਹੈਗੀ। ਪਹਿਲਾਂ ਉੱਧਰਲੇ ਖੇਤ, ਉੱਧਰ ਵੀ ਝੋਨੇ ਦੇ ਵਿੱਚ ਹੁਣ ਕਈ ਦਿਨ ਹੋ ਗਏ ਝੋਨਾ ਆਪਣਾ ਨਿਸਰਿਆ ਖੜਾ ਸਾਰਾ, ਛੱਬੀ ਉਹ ਪਹਿਲਾਂ ਹੀ ਆ ਜਾਊਗਾ ਸਾਰਿਆਂ ਨੂੰ। ਪਹਿਲਾਂ ਉੱਧਰਲੇ ਪਾਸੇ ਆਪਾਂ ਪਾਣੀ ਛੱਡਣ ਲੱਗ ਗਏ ਸੀਗੇ ਤੇ ਹੁਣ ਇੱਧਰ ਨਾਲ ਆਪਾਂ ਮਿੱਟੀ ਲਾਈ ਜਾਂਦੇ ਹੈਗੇ। ਕਈ ਖਾਲੀਆਂ ਦੇ ਵਿੱਚ ਚਾੜ ਵੀ ਦਿੱਤੀ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਕਈ ਖਾਲੀਆਂ ਚਾੜਤੀਆਂ ਆਪਾਂ। ਸੇਫਟੀ ਤਾਂ ਬਹੁਤ ਰੱਖਦੇ ਸੀ ਖੇਤ, ਪਰ ਕਾਰਨ ਪਤਾ ਨਹੀਂ ਕੀ ਹੋ ਗਿਆ ਵੀ ਇੱਧਰ ਨਾ ਜਦੋਂ ਮੈਂ ਬਾਪੂ ਨੂੰ ਕਿਹਾ, ਮੈਂ ਤੁਸੀਂ ਅਸੀਂ ਮੈਂ ਚੱਲ ਮਿੱਟੀ ਲਾਉਣਾ ਕੁਛ, ਕੱਲ੍ਹ ਗੋਭੀ ਨਾਲ ਆਪਾਂ ਮਿੱਟੀ ਲਾਤੀ ਸੀ। ਬਾਪੂ ਨੂੰ ਮੈਂ ਕਿਹਾ ਤੁਸੀਂ ਵੀ ਆਪਣਾ ਚਾਹ ਧਰ ਲਓ, ਤੇ ਚਾਹ ਧਰਨ ਗਏ ਉੱਧਰ, ਇੱਥੇ ਆਪਣੇ ਕੋਠੇ ਦੇ ਪਿੱਛੇ ਤੁਹਾਨੂੰ ਦਿਖਾਉਣ ਆਪਣੇ ਲੱਕੜਾਂ ਨੇ, ਉੱਥੇ ਚੱਕਣ ਗਿਆ ਬਾਪੂ, ਤੇ ਉੱਥੇ ਕਿਤੇ ਪਤਾ ਵੀ ਨਹੀਂ ਲੱਗਿਆ ਬਾਪੂ ਦੇ ਤੇ ਮੂੰਹ ਲਾਤਾ, ਮੂੰਹ ਲਾਤਾ ਤੇ ਉਹ ਥੋੜ੍ਹੇ ਚਿਰ ਬਾਅਦ ਬਾਪੂ ਦਾ ਪੈਰ ਜਿਹੜਾ ਸੀਗਾ ਖਰਾਬ ਹੋਣ ਲੱਗ ਗਿਆ। ਦੇਖਿਆ ਵੀ ਫਿਰਕਰੇ ਹੋਣ ਲੱਗ ਗਏ ਹੌਲੀ ਹੌਲੀ ਬਾਪੂ ਦੇ ਪੈਰ ਤੇ। ਤੇ ਮੈਂ ਬਾਪੂ ਕਹਿੰਦਾ ਇੱਥੇ ਪਤਾ ਨਹੀਂ ਕੀ ਹੋ ਗਿਆ, ਕਹਿੰਦਾ ਦਰਦ ਵਾਲਾ ਹੋਈ ਜਾਂਦਾ। ਤੇ ਦਰਦ ਉਹ ਤਾਂ ਹੋਣ ਲੱਗ ਗਿਆ ਸੀ ਵੀ ਕਾਰਨ ਇਹ ਸੀ ਆ ਇੱਥੇ ਆਪਣੇ ਆਪ ਕੋਠੇ ਪਿੱਛੇ ਆ ਲੱਕੜਾਂ ਪਈਆਂ ਨੇ, ਇੱਥੋਂ ਚੱਕਦਾ ਸੀ ਬਾਪੂ ਚਾਹ ਬਣਾਉਣ ਵਾਸਤੇ, ਤੇ ਇੱਥੋਂ ਹੋ ਗਿਆ। ਬਾਪੂ ਕਹਿੰਦਾ ਦਰਦ ਹੋਣ ਲੱਗ ਗਿਆ। ਪਹਿਲਾਂ ਤਾਂ ਲੱਗ ਗਿਆ ਉਹਨੂੰ ਵੀ ਕਿ ਸਾਨੂੰ ਵੀ ਲੱਗਿਆ ਵੀ ਕਿਤੇ ਊਈਂ ਕੋਈ ਚੀਜ਼ ਉਹ ਕਰ ਗਈ, ਤੇ ਪਰ ਬਾਅਦ 'ਚ ਪਤਾ ਲੱਗਿਆ ਤਾਂ ਪੈਰ ਤੇ ਸਾਰੇ ਤੇ ਹੋਣ ਲੱਗ ਗਏ। ਫਿਰ ਪਤਾ ਲੱਗ ਗਿਆ ਵੀ ਕੰਮ ਵੱਧ ਗਿਆ, ਵੀ ਕੋਈ ਲਾ ਤਾ ਵੀ ਲੱਗਦਾ ਸੱਪ ਨੇ ਮੂੰਹ ਲਾਤਾ। ਉਸ ਤੋਂ ਬਾਅਦ ਫਿਰ ਬਾਪੂ ਨੂੰ ਆਪਾਂ ਪਿੰਡ ਲੈ ਕੇ ਗਏ। ਪਿੰਡ ਲਿਆ ਪਿੰਡ ਲਿਆ ਕੇ ਬਾਪੂ ਨੂੰ ਜਰਕਦੇ ਨੇ ਉੱਥੇ ਆਪਣੇ ਇੱਧਰ ਮਲਕਾਣੇ ਪਿੰਡ ਹੈ ਤਲਵੰਡੀ ਸਾਬੋ ਕੋਲੇ, ਤੇ ਉੱਥੇ ਲੈ ਕੇ ਗਏ। ਉੱਥੇ ਜਾ ਕੇ ਫਿਰ ਉਹਨਾਂ ਨੂੰ ਦਿਖਾਇਆ, ਉਹ ਕਹਿੰਦੇ ਹਾਂ ਵੀ ਸੱਪ ਨੇ ਲਾਤਾ ਮੂੰਹ, ਤੇ ਪੈਰ ਵਾਹਵਾ ਖਰਾਬ ਹੋ ਗਿਆ ਬਾਪੂ ਦਾ। ਤੇ ਸਾਰੇ ਜਾਣੇ ਦੁਆਵਾਂ ਕਰੋ ਆਪਣੇ ਬਾਪੂ ਲਈ ਯਾਰ, ਵਾਹਿਗੁਰੂ ਅੱਗੇ ਅਰਦਾਸ ਕਰੋ ਵੀ ਬਾਪੂ ਆਪਣਾ ਜਲਦੀ ਤੋਂ ਜਲਦੀ ਠੀਕ ਹੋ ਜਾਏ, ਕਿਉਂਕਿ ਤੁਹਾਨੂੰ ਪਤਾ ਹੀ ਹੈ ਬਾਪੂ ਕਹਿੰਦੇ ਆ ਸਿਰ ਦਾ ਤਾਜ ਹੁੰਦੇ, ਸੱਚੀ ਤਾਜ ਹੁੰਦੇ ਆ। ਤੂੰ ਐਂ ਦੇਖ ਲਓ ਅੱਜ ਹੀ ਮੈਂ ਇਕੱਲਾ ਰਹਿ ਗਿਆ, ਤੇ ਨਹੀਂ ਹਰ ਟਾਈਮ ਬਾਪੂ ਆਪਣੇ ਨਾਲ ਹੁੰਦਾ। ਵੈਸੇ ਵੀ ਖੇਤ ਜਦੋਂ ਆਪਾਂ ਕੰਮ ਕਰਦੇ ਹਾਂ ਕੋਈ ਵੀ, ਜਿਵੇਂ ਹੁਣ ਆਪਾਂ ਖੇਤ ਮੋਟਰਾਂ ਮੋਟਰਾਂ ਲੱਗੀਆਂ ਨੇ, ਕੋਈ ਚੀਜ਼ ਛੱਡਦੇ ਹਾਂ ਜਾਂ ਕੋਈ ਇੱਥੇ ਸਾਰਾ ਦਿਨ ਲਾਈਟ ਵਾਲਾ ਕੰਮ ਆ, ਜਾਂ ਊਂ ਵੀ ਇੱਥੇ ਜਦੋਂ ਹੁਣ ਕੋਲ ਦੀ ਸੂਆ ਲੰਘਦਾ ਆਪਣੇ, ਆਹ ਸੂਆ ਟੈਪ ਲੰਘਦਾ ਕਦ ਨਾਲ, ਤੇ ਇੱਥੇ ਵੀ ਸਾਰਾ ਦਿਨ ਕੋਈ ਨਾ ਕੋਈ ਚੀਜ਼ਾਂ ਹੈਗੀਆਂ ਨੇ ਵੀ ਦੋ ਬੰਦੇ ਹਮੇਸ਼ਾ ਖੇਤ ਹੋਣੇ ਜ਼ਰੂਰੀ ਹੈ। ਬਾਕੀ ਬਾਪੂ ਸਿਰ 'ਤੇ ਹੋਣਾ ਸਭ ਤੋਂ ਜ਼ਰੂਰੀ ਹੈ। ਬਾਪੂ ਬਿਨਾਂ ਦੁਨੀਆ ਦੀ ਕੋਈ ਦੁਨੀਆ 'ਤੇ ਕੋਈ ਚੀਜ਼ ਹੈ ਹੀ ਨਹੀਂ ਇਹੋ ਜਿਹੀ ਵੀ ਜਿਹੜਾ ਬਾਪੂ ਵਾਲਾ ਉਹ ਕਰ ਸਕੇ।
ਕਿਉਂਕਿ ਬਾਪੂ ਸਭ ਤੋਂ ਜ਼ਰੂਰੀ, ਜੇ ਆਪਾਂ ਮੰਨੀਏ ਤਾਂ ਦੁਨੀਆ ਤੇ ਬਾਪੂ ਹੈ। ਬਾਪੂ ਬਿਨਾਂ ਨਾ ਕੋਈ ਬਾਅਦ ਚ ਪੁੱਛੇ ਨਾ ਗਿੱਛੇ, ਕਿਉਂਕਿ ਸਾਰਾ ਦਿਨ ਬਾਪੂ ਵੈਸੇ ਵੀ ਆਪਣੇ ਨਾਲ ਰਹਿੰਦਾ, ਇਕੱਠੇ ਆਪਾਂ ਕੰਮ ਧੰਦੇ ਕਰਦੇ ਹਾਂ। ਤੇ ਅੱਜ ਹੀ ਮੈਨੂੰ ਸੁੰਨਾ ਸੁੰਨਾ ਲੱਗੀ ਜਾਂਦਾ ਵੀ ਬਾਪੂ ਨਹੀਂ ਖੇਤ ਆਇਆ। ਸੋਚਿਆ ਮੈਂ ਥੋੜ੍ਹਾ ਜਿਹਾ ਚੱਲ ਪਾਣੀ ਪੀ ਕੇ ਫਿਰ ਦੁਬਾਰੇ ਲੱਗਦੇ ਆਂਗੇ। ਵਾਹਵਾ ਚਿਰ ਹੋ ਗਿਆ ਮੈਨੂੰ ਆਏ ਨੂੰ, ਮੈਂ ਸਵੇਰੇ ਸਾਢੇ ਪੰਜ ਵਜੇ ਆ ਜਾਂਦਾ ਹੁੰਦਾ ਖੇਤ। ਸਾਢੇ ਪੰਜ ਛੇ ਵਜੇ ਮੈਂ ਆਪਦਾ ਘਰੋਂ ਆ ਕੇ ਪਹਿਲਾਂ ਉੱਧਰਲੇ ਖੇਤ ਮੋਟਰਾਂ ਛੱਡਤੀਆਂ ਤੇ ਫਿਰ ਇੱਧਰ ਆ ਗਏ ਆਪਾਂ। ਵੈਸੇ ਪਹਿਲਾਂ ਇਹੋ ਜਿਹੀ ਘਟਨਾ ਕਦੇ ਇੱਕ ਵਾਰੀ ਮੈਂ ਛੋਟਾ ਹੁੰਦਾ ਸੀ ਉਦੋਂ ਮੇਰੇ ਯਾਦ ਹੈ, ਉਦੋਂ ਬਾਪੂ ਦੇ ਬਾਪੂ ਵਰਗੇ ਵਾਲ ਕਰਦੇ ਸੀ, ਉਦੋਂ ਆਪਣੇ ਬਾਪੂ ਦੇ ਮਾਰਿਆ ਸੀ ਸੱਪ ਨੇ ਡੰਗ, ਤੇ ਉਦੋਂ ਵੀ ਇੱਥੇ ਹੀ ਲੈ ਕੇ ਗਏ ਸੀ ਆਪਾਂ, ਸੈੱਟ ਹੋ ਗਿਆ ਸੀ ਬਾਪੂ। ਤੇ ਹੁਣ ਦੁਬਾਰੇ ਦੁਬਾਰੇ ਹੋਗਾ, ਦੁਬਾਰੇ ਫਿਰ ਉੱਥੇ ਲੈ ਗਏ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਪਾਣੀ ਨਹੀਂ ਲੱਗਣ ਦੇਣਾ ਕਈ ਦਿਨ, ਤੇ ਬਾਪੂ ਨੂੰ ਕਿਹਾ ਵੀ ਆਪਣਾ ਦੁੱਧ ਵਾਲੀਆਂ ਚੀਜ਼ਾਂ ਨਹੀਂ ਦੇਣੀਆਂ ਕਿ ਬਾਪੂ ਨੂੰ, ਤੇ ਕਹਿੰਦੇ ਵੀ ਠੀਕ ਹੋ ਜਾਊਗਾ। ਤੇ ਘਰੇ ਆਪਾਂ ਹੁਣ ਜਦੋਂ ਗਏ ਤੇ ਬਾਪੂ ਨਾਲ ਵੀ ਤੁਹਾਨੂੰ ਗੱਲਬਾਤ ਕਰਾਉਣੀ ਆ। ਵੈਸੇ ਹੁਣ ਮੈਂ ਸਵੇਰੇ ਵੀ ਰਾਤ ਮੈਂ ਬਾਪੂ ਕੋਲ ਹੀ ਰਿਹਾ, ਕਹਿੰਦਾ ਹੁਣ ਠੀਕ ਆ ਮੈਂ, ਕੋਈ ਚੱਕਰ ਨਹੀਂ, ਕਹਿੰਦਾ ਹੁਣ ਸੈੱਟ ਹੈਗਾ ਸਰੀਰ। ਤੇ ਸਵੇਰੇ ਵੀ ਜਦੋਂ ਮੈਂ ਆਇਆ ਹੁੰਦਾ ਹੋਇਆ ਮੈਂ ਪੁੱਛ ਕੇ ਆਇਆ, ਕਹਿੰਦਾ ਹੁਣ ਠੀਕ ਹੈਗਾ। ਵੈਸੇ ਤਾਂ ਠੀਕ ਕਹਿ ਰਿਹਾ, ਪਰ ਪੈਰ ਦਾ ਵਾਹਵਾ ਨੁਕਸਾਨ ਕਰਤਾ ਸੱਪ ਨੇ। ਉਹ ਪੈਰ ਫਿਰ ਤੁਹਾਨੂੰ ਪਤਾ ਇਹਦੇ ਨਾਲ ਗਲਣ ਲੱਗਦਾ, ਗਲਦਾ ਹੈਗਾ ਉਹ ਕਰਦਾ। ਬਾਕੀ ਮਿੱਟੀ ਮੁੱਟੀ ਆਪਾਂ ਹੁਣ ਇਹੀ ਚੀਜ਼ ਸਭ ਤੋਂ ਜ਼ਰੂਰੀ ਹੈ। ਦੇਖੋ ਗੱਲ ਕੰਮ ਕਰਾਉਣ ਦੀ ਨਹੀਂ ਇਕੱਲੀ, ਜਦੋਂ ਨਾਲ ਖੜਾ ਹੁੰਦਾ ਬਾਪੂ ਉਨਾ ਹੀ ਬਹੁਤ ਹੈਗਾ। ਤੇ ਹੁਣ ਅੱਜ ਦੇਖ ਲਓ ਵੀ ਐਂ ਖੇਤ ਜੀ ਜਿਹਾ ਨਹੀਂ ਲੱਗ ਰਿਹਾ, ਇਕੱਲਾ ਇਕੱਲਾ ਜਿਹਾ ਫੀਲ ਹੋਈ ਜਾਂਦਾ ਗਾ ਵੀ ਪਤਾ ਨਹੀਂ ਜੇ ਬਾਪੂ ਹੁੰਦਾ ਤਾਂ ਮਿੰਟ ਮਾਰਦੇ ਆ ਚ ਕੰਮ ਨੂੰ। ਇਹੀ ਚੀਜ਼ ਆ ਵੀ ਸਹਾਰਾ ਕਹਿੰਦੇ ਜ਼ਿੰਦਗੀ ਦੇ ਵਿੱਚ ਹੋਣਾ ਜ਼ਰੂਰੀ ਆ, ਕਿਸੇ ਵੀ ਚੀਜ਼ ਦਾ ਸਹਾਰਾ ਇੱਕ ਇਨਸਾਨ ਨੂੰ ਹੋਣਾ ਜ਼ਰੂਰੀ ਹੈਗਾ। ਤੇ ਹੁਣ ਆਪਾਂ ਇਹ ਤੋਂ ਬਾਅਦ ਚੱਲ ਕੇ ਘਰ ਬਾਪੂ ਨਾਲ ਕਰਾਉਂਦੇ ਆ ਗੱਲਬਾਤ ਤੁਹਾਡੀ, ਬਾਪੂ ਕਿੱਦਾਂ ਗਾ, ਠੀਕ ਆ। ਬਾਕੀ ਜਿਹੜੇ ਜਿਹੜੇ ਭਰਾਵਾਂ ਨੇ ਰਾਤ ਨੂੰ ਜਦੋਂ ਵੀਡੀਓ ਪਾਈ ਸੀ ਤੇ ਬਹੁਤ ਬਾਪੂ ਲਈ ਦੁਆਵਾਂ ਕੀਤੀਆਂ, ਹੁਣ ਵੀ ਕਹਿਣਾ ਤੁਹਾਨੂੰ ਬਾਪੂ ਆਪਣਾ ਛੇਤੀ ਤੋਂ ਛੇਤੀ ਠੀਕ ਹੋਵੇ ਤੇ ਤੁਸੀਂ ਕਰੋ ਉਹ। ਤੇ ਮਿੱਟੀ ਮੁੱਟੀ ਲਾ ਕੇ ਆਪਾਂ ਵੀ ਘੰਟਾ ਡੂਢ ਘੰਟਾ ਹੁਣ ਫੇਰ ਚੱਲਦੇ ਹਾਂ ਤੇ ਬਾਪੂ ਨੂੰ ਪੁੱਛਦੇ ਹਾਂ ਵੀ ਕਿਵੇਂ ਹੁਣ ਆਰਾਮ ਆ, ਨਹੀਂ ਫਿਰ ਅੱਜ ਕਿਤੇ ਹੋਰ ਦਿਖਾ ਕੇ ਆਵਾਂ ਬਾਪੂ ਨੂੰ। ਸਾਢੇ ਕੁ ਨੌ ਹੋ ਗਿਆ, ਗਰਮੀ ਬਾਹਲੀ ਜ਼ਿਆਦਾ ਹੋ ਗਈ। ਹੁਣ ਆਪਾਂ ਵੀ ਬਸ ਭੁੱਖ, ਇੱਕ ਭੁੱਖ ਬਾਹਲੀ ਲੱਗੀ ਪਈ ਆ, ਘਰੇ ਚੱਲਦੇ ਹਾਂ ਪਾਣੀ ਪੂਣੀ ਪੀ ਕੇ। ਟਾਈਮ ਵੀ ਖਾਸਾ ਹੋ ਗਿਆ, ਨਾਲੇ ਬਾਪੂ ਨੂੰ ਦੇਖਦੇ ਹਾਂ ਚੱਲ ਕੇ। ਵੈਸੇ ਤਾਂ ਅੱਜ ਬੇਬੇ ਵੀ ਘਰੇ ਹੈਗੀ, ਇਹ ਸੀਗਾ ਆਇਆ ਨਹੀਂ ਕੋਈ ਸਬਜ਼ੀ ਤੋੜਨ ਕੋਈ, ਗਰਮੀ ਬਾਹਲੀ ਆ ਹੋ ਗਈ। ਤੇ ਮੈਂ ਹੁਣ ਚੱਲ ਘਰੇ ਚੱਲ ਕੇ ਰੋਟੀ ਟੁੱਕ ਖਾ ਲੈਂਦੇ, ਨਾਲੇ ਬਾਪੂ ਨੂੰ ਪੁੱਛਦੇ ਹਾਂ ਕਿਵੇਂ, ਜੇ ਤਾਂ ਠੀਕ ਹੋਵੇ ਬਾਪੂ ਫਿਰ ਤਾਂ ਠੀਕ ਆ, ਨਹੀਂ ਫਿਰ ਬਾਪੂ ਨੂੰ ਹੋਰ ਕਿਤੇ ਦਿਖਾ ਕੇ ਆਵਾਂਗੇ ਅੱਜ। ਵੈਸੇ ਤਾਂ ਸਵੇਰੇ ਤਾਂ ਕਹਿ ਰਿਹਾ ਸੀ ਮੈਂ ਠੀਕ ਆਂਗਾ, ਤੇ ਬੇਬੇ ਨੂੰ ਫਿਰ ਪੁੱਛਿਆ ਸੀ ਮੈਂ ਫੋਨ ਕਰਕੇ ਦੁਬਾਰੇ, ਕਹਿੰਦੀ ਠੀਕ ਆ ਬਾਪੂ ਦਾ ਵੈਸੇ ਤਾਂ। ਬਾਕੀ ਹੁਣ ਘਰੇ ਚੱਲ ਕੇ ਆਪਾਂ ਪੁੱਛਦੇ ਆ ਬਾਪੂ ਨੂੰ ਵੀ ਕੀ ਹਾਲ ਚਾਲ ਹੈ, ਨਹੀਂ ਫਿਰ ਲੈ ਕੇ ਚੱਲਦੇ ਆ ਬਾਪੂ ਨੂੰ ਕਿਤੇ ਹੋਰ। ਵੈਸੇ ਤਾਂ ਬਾਪੂ ਬਾਪੂ ਆਪਣਾ ਚੜ੍ਹਦੀ ਕਲਾ ਵਾਲਾ ਬੰਦਾ, ਕਿਉਂਕਿ ਘੱਟ ਹੀ ਉਹ ਮੰਨਦਾ ਉਹ ਦਿੱਕਤ ਵੈਸੇ ਜੀ, ਪਰ ਫਿਰ ਵੀ ਇਹੋ ਜਿਹੇ ਟਾਈਮ ਦੇ ਵਿੱਚ ਤਾਂ ਦੇਖ ਕੇ ਚੱਲਣਾ ਪਊ ਵੀ ਕਿਵੇਂ ਆ ਹੁਣ। ਬਾਕੀ ਪਾਣੀ ਧਾਣੀ ਪੀ ਕੇ ਆਪਾਂ ਵੀ ਹੁਣ ਬਾਪੂ ਕੋਲੇ ਚੱਲਦੇ ਆਂ ਕੇਰਾਂ, ਦੇਖਦੇ ਹਾਂ ਘਰੇ ਚੱਲ ਕੇ ਵੀ ਕੀ ਹਾਲ ਚਾਲ ਆ। ਬਾਕੀ ਮਿਹਨਤ ਤੇ ਯਕੀਨ ਰੱਖਿਆ, ਕੋਈ ਗੱਲ ਨਹੀਂ, ਕੰਮ ਕਰਦਿਆਂ ਦੀ ਜੇ ਕੋਈ ਹੁੰਦੀ ਹੈ ਚੀਜ਼, ਕਿਉਂਕਿ ਕੰਮ ਕਰਦਿਆਂ ਤੋਂ ਹੀ ਕੁਛ ਨਾ ਕੁਛ ਹੁੰਦਾ। ਜੇ ਆਪਾਂ ਕੰਮ ਧੰਦਾ ਕਰਦੇ ਹਾਂ, ਖੇਤ ਪਛੇਤਾਂ ਦੇ ਵਿੱਚ ਇਹ ਚੀਜ਼ਾਂ ਵੈਸੇ ਵੀ ਦੇਖਣ ਨੂੰ ਮਿਲਦੀਆਂ ਹੀ ਰਹਿੰਦੀਆਂ ਨੇ, ਕਿਉਂਕਿ ਖੇਤਾਂ ਦੇ ਵਿੱਚ ਤੁਹਾਨੂੰ ਪਤਾ ਸੱਪਾਂ ਦਾ ਘਰ ਹੀ ਇਹ। ਇੱਥੇ ਵੈਸੇ ਵੀ ਜਦੋਂ ਪਾਣੀ ਲੰਘਦਾ ਵਿੱਚ ਦੀ ਇੱਥੇ ਇਹ ਸੱਪਾਂ ਵਾਲਾ ਥਾਂ ਹੀ ਆ। ਇੱਧਰ ਵੀ ਕਹੋ, ਇੱਧਰ ਪਿੱਛੇ ਵੀ ਝਾੜ ਪੁੰਜ ਵਾਲਾ ਜਿੱਥੋਂ ਦੀ ਆਉਂਦਾ ਹੈ ਖਾਲ। ਇੱਥੇ ਇਹ ਚੀਜ਼ਾਂ ਇਹੋ ਜਿਹੀਆਂ ਚੀਜ਼ਾਂ ਹੀ ਰਹਿੰਦੀਆਂ ਨੇ ਤੇ ਕਦੇ ਕਦੇ ਵੀ ਕੁਛ ਨਾ ਕੁਛ ਹੋ ਹੀ ਸਕਦਾ ਹੈ। ਬਾਕੀ ਕੁਦਰਤ ਦੇ ਰੱਬ ਦੇ ਸਹਾਰੇ ਤੁਰੇ ਫਿਰਦੇ ਆ, ਕਿਉਂਕਿ ਬੇਲਾਂ ਦੇ ਵਿੱਚ ਵੀ ਕਦੋਂ ਵੀ ਕੁਛ ਵੀ ਵੜ ਕੇ ਬਹਿ ਸਕਦਾ, ਥੱਲੇ ਠੰਡਾ ਥਾਂ ਹੁੰਦਾ। ਇਹ ਚੀਜ਼ਾਂ ਦੇ ਵਿੱਚ ਤੁਹਾਨੂੰ ਪਤਾ ਸੱਪ ਸਲੂਤੀ ਜ਼ਿਆਦਾ ਰਹਿੰਦੀ ਆ। ਬਾਕੀ ਪਾਣੀ ਧਾਣੀ ਪੀ ਕੇ ਆਪਾਂ ਵੀ ਹੁਣ ਚੱਲਦੇ ਹਾਂ ਫਿਰ ਬਾਪੂ ਕੋਲੇ, ਪੁੱਛਦੇ ਹਾਂ ਬਾਪੂ ਦਾ ਹਾਲ ਚਾਲ। ਹੁਣ ਠੀਕ ਆ ਬਾਪੂ?
ਵਧੀਆ ਕਾਇਮ ਆ।
ਓਕੇ ਆ। ਲੈ ਆ ਖੜਾ ਬਾਈ ਬਾਪੂ, ਤੇ ਪੈਰ ਦਾ ਤਾਂ ਵਾਹਵਾ ਹੋ ਰਿਹਾ ਗਾ, ਵਾਧਾ ਵਧ ਗਿਆ। ਗੱਲ ਕਰ, ਬਾਪੂ ਤੁਹਾਡੇ ਸਾਹਮਣੇ ਬੈਠਾ। ਆਇਆ ਬਾਪੂ, ਬਹਿ ਜਾ ਅੰਦਰ। ਤੇ ਹੁਣ ਕਹਿੰਦਾ ਮੈਂ ਠੀਕ ਆਂਗਾ। ਇੱਧਰ ਹੀ ਇੱਧਰ ਹੀ।
ਵਧੀਆ ਠੀਕ ਆ, ਹੁਣ ਤਾਂ ਦਵਾਈ ਲਾਉਣਾ ਬਸ।
ਤੇ ਹੁਣ ਤਾਂ ਸੈੱਟ ਹੋਊ ਜਮਾ, ਚੀਸਾਂ ਤਾਂ ਨਹੀਂ ਪੈਂਦੀਆਂ?
ਸੈੱਟ ਆ ਪੂਰਾ। ਨਾ, ਮੈਂ ਤਾਂ ਮਾੜੀ ਮੋਟੀ ਤਾਂ ਪੈਣੀ ਐ ਨਹੀਂ।
ਅੱਛਾ, ਮਾੜਾ ਮੋਟਾ ਦੁਖੀ ਜਾਂਦਾ। ਚਲੋ ਕੋਈ ਨਾ, ਹੋ ਜਾਊਗਾ ਸੈੱਟ, ਹੋ ਜਾਊਗਾ ਠੀਕ। ਆਪੂ ਆਪਣਾ ਬੈਠਾ ਲੈ ਤੁਹਾਡੇ ਸਾਰਿਆਂ ਦੇ ਸਾਹਮਣੇ ਸੈੱਟ ਆ ਨਾ, ਚਿਹਰੇ ਤੇ ਮੁਸਕਰਾਹਟ ਹੈ। ਤਾਂ ਕੱਲ ਵੀ ਨਹੀਂ ਉਹ ਕਰਿਆ, ਕਹਿੰਦਾ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਚੱਲਦੀ ਰਹਿੰਦਾ। ਕਿਹੜਾ ਪਹਿਲਾਂ ਲੜ ਗਏ ਨਾ ਬਾਪੂ ਤੇਰੇ?
ਹਾਂ,
ਕ- ਉਹ ਤਾਂ ਮੈਂ ਛੋਟਾ ਹੀ ਸੀ ਨਾ।
ਉਹ ਤਾਂ ਛੋਟਾ ਹੀ ਸੀ ਉਦੋਂ, ਤੂੰ ਹੋਏਗਾ ਦੋ ਕੁ ਸਾਲ ਦਾ ਮੁੰਡਾ।
ਹਾਂ, ਦੋ ਤਿੰਨ ਸਾਲ ਦਾ ਦੱਸਦੇ ਜਾਂਦੇ ਆ ਵੀ।
ਨਾ, ਇਹਦੇ ਕੋਲੋਂ ਆਇਆ ਸੀ ਸਿੰਦਰ ਕੋਲ, ਦੋ ਸਾਲ ਦਾ ਕਿਉਂ ਸੀਗਾ?
ਨਾ ਹੈਗਾ ਜੀ। ਨਾ ਹੈਗਾ ਹੁਣ ਤਾਂ ਨਹੀਂ ਕੋਈ ਟਾਈਮ ਉਹ।
ਹਾਂ, ਪੰਜ ਛੇ। ਨਾ ਨਾ, ਕੋਈ ਟੈਨਸ਼ਨ ਨਹੀਂ।
ਜਦੋਂ ਮੈਂ ਛੋਟਾ ਹੁੰਦਾ ਉਦੋਂ ਲੜਿਆ ਨਾ, ਛੇ ਸੱਤ
ਹਾਂ, ਬਸ ਸੱਤ ਅੱਠ ਸਾਲ ਦਾ ਹੋਊਗਾ।
ਹਾਂ, ਹੋਊਗਾ ਇਹ ਦਸ ਸਾਲ ਦਾ, ਸਿੰਦਰ ਕੋਲ ਤਾਂ ਗਿਆ ਹੋਇਆ ਸੀ ਸਿੰਦਰ ਕੋਲ।
ਛੇ ਇੱਕ ਸਾਲ ਦਾ ਹੂੰ, ਦਸ ਸਾਲ ਦਾ ਸੀ ਉਹ। ਹਾਂ, ਉਦੋਂ ਮੇਰੇ ਯਾਦ ਹੈ, ਮੈਨੂੰ ਪਤਾ ਹੈ ਵੀ ਹਾਂ
ਦੱਸਦਾ ਕਿ ਤੂੰ ਫੌਜੀਆਂ ਦੇ ਕਾਲਜ ਦਾ ਵਿਆਹ ਸੀ।
ਹੋਊਗਾ।
ਛੇ ਸੱਤ ਸਾਲ ਦਾ ਤਾਂ ਹੋਊਗਾ, ਮੈਨੂੰ ਐ ਯਾਦ ਆ ਮੇਰੇ ਥੋੜਾ ਥੋੜਾ।
ਹਾਂ, ਇੰਨਾ ਕੁ ਹੋਊ।
ਉਦੋਂ ਲੜ ਗਏ, ਉਦੋਂ ਬਾਪੂ ਹੱਥ ਤੇ ਲੜੇ ਨਾ, ਉਦੋਂ ਹੱਥ ਤੇ ਸੀ, ਉਹਦਾ ਪਤਾ ਲੱਗ ਗਿਆ ਸੀ ਸੱਪ ਦਾ ਨਾ।
ਉਹਦਾ ਹੱਥ ਤੇ ਸੀ। ਉਹਦਾ ਪਤਾ ਲੱਗ ਗਿਆ ਜੀ।
ਮਾ
ਸਿੰਦਰ ਕੋਲ ਨਹੀਂ ਆਏ ਸੀ ਇਹ, ਮਾਖੇ ਵਾਲੀ ਕੋਲ ਛੱਡਣ ਤਾਂ ਆਈ ਸੀ।
ਹਾਂ, ਤੇ ਉਦੋਂ ਉਦੋਂ ਹੋ ਗਿਆ ਸੀ ਨਾ।
ਹੂੰ, ਉਹ ਡੰਗ ਮਾਰਿਆ ਸੀ।
ਹੁਣ ਤਾਂ ਠੀਕ ਆ।
ਹੁਣ ਜਮਾ ਠੀਕ ਹੈ।
ਉਦੋਂ ਤਾਂ ਉਹ ਤਾਂ ਫ- ਪਤਾ ਹੀ ਲੱਗ ਗਿਆ ਸੀ ਇਹਨੂੰ।
ਡੰਗ ਮਾਰਿਆ ਸੀ ਉਹ।
ਹੁਣ ਕਰਕੇ ਕੱਲ ਪਤਾ ਨਹੀਂ ਲੱਗਿਆ। ਕੱਲ ਤਾਂ ਉਹ ਕਰਦਾ ਸੀ ਬਾਪੂ, ਚਾਹ ਵਾਸਤੇ ਲੱਕੜਾਂ ਲੈਣ ਗਿਆ ਤੇ ਉੱਥੋਂ ਹੋ ਗਿਆ। ਉਹ ਨੁਕਸਾਨ ਬਹੁਤ ਕਰਦੇ ਸੱਪ ਨਾ।
ਬਹੁਤ ਨੁਕਸਾਨ ਕਰਦੇ।
ਹੋਰ ਨੁਕਸਾਨ ਆ।
ਹਾਂ, ਪਤਾ ਕੋਈ ਨਹੀਂ ਇਹਨਾਂ ਦਾ ਵੀ ਕਦੋਂ ਕਦੋਂ।
ਉਹਨਾਂ ਦਾ ਕੱਲ ਲਾਰਾ ਹੀ ਲੱਗਿਆ ਪਿਆ ਸੀ, ਬਾਹਲੇ ਸੀ ਕੱਲ, ਬਾਹਲੇ ਮਰੀਜ਼ ਆਏ ਉਹਨਾਂ ਦੇ।
ਆ ਚਾਚੇ ਬਾਪੂ ਦੇ ਬਾਂਹ ਦੀ ਲੜਾ ਸੀ ਰਾਤੇ ਰਾਤੀ ਗਲ ਗਈ ਸੀ ਸਾਰੀ ਬਾਂਹ ਮੇਰੀ।
ਮੈਂ ਅੱਛਾ, ਮਰੀਜ਼ ਬਾਹਲੇ ਸੀ ਉਹਨਾਂ ਦੇ?
ਉਹਨਾਂ ਦਾ ਬਹੁਤ ਮਰੀਜ਼ ਆਏ ਕੱਲ ਤਾਂ, ਕੱਲ ਦਾ ਥੋੜਾ ਪਾਉਣ ਦਾ ਵੀ ਟਾਈਮ ਨਹੀਂ ਸੀ ਉਹਨਾਂ ਨੂੰ, ਇੰਨਾ ਮਰੀਜ਼ ਸੀਗਾ।
ਅੱਛਾ, ਹੁਣ ਰੁੱਤ ਆ ਨਾ ਆਪਾਂ, ਕਿਉਂਕਿ ਮਰੀਜ਼ ਇਹ ਚੀਜ਼ ਦੀ ਹੁਣ ਰੁੱਤ ਆ ਇਸ ਟਾਈਮ।
ਬਹੁਤ ਮਰੀਜ਼। ਹਾਂ, ਅੱਜ ਤੋਂ ਪਹਿਲਾਂ ਛੇ ਸੱਤ ਬੈਠੇ ਸੀਗੇ, ਚੌਥੇ ਨੰਬਰ ਤੇ ਮੇਰਾ ਥੋੜਾ ਪਾਇਆ।
ਅੱਛਾ। ਅੱਛਾ।
ਉਸ ਤੋਂ ਬਾਅਦ ਫਿਰ ਉਹਦੇ ਉਹਦਾ ਪਾਈ ਜਾਂਦੇ ਦੋਨੇ ਪਿਓ ਪੁੱਤ।
ਅੱਛਾ।
ਤੇ ਫਿਰ ਤਾਂ ਗੱਡੀ ਕਦੇ ਗੱਡੀ ਆ ਗਈ, ਕਦੇ ਮੋਟਰਸਾਈਕਲ ਆ, ਕਦੇ ਗੱਡੀ ਆ ਗਈ।
ਕਦੇ ਮੋਟਰਸਾਈਕਲ ਆ ਗਿਆ, ਫਿਰ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਈ ਜਾਂਦਾ।
ਹਾਂ, ਬਹੁਤ ਲੜੀ ਜਾਂਦੇ ਲੋਕਾਂ ਨੇ।
ਅੱਛਾ, ਉਹ ਵਿੱਚ ਜਿਹੜੇ ਜ਼ਿਆਦਾ ਜ਼ਹਿਰੀਲੇ ਲੜਦੇ।
ਅਸਲ ਕੀ ਹੈ ਨਾ, ਹੁਣ ਇਹ ਜਿਹੜੇ ਹੁਣ ਦਾ ਟਾਈਮ ਹੈ, ਪਾਣੀ ਕਰਕੇ ਉੱਚੇ ਥਾਵਾਂ 'ਚ ਆ ਗਏ ਸਾਰੇ।
ਅੱਛਾ।
ਆਪਣਾ ਵਾਹਣ ਉੱਚਾ ਹੈ, ਜਿਹਦਾ ਵਾਹਣ ਉੱਚਾ ਉੱਥੇ ਆ ਗਏ ਸਾਰੇ ਇਹ।
ਹਾਂ। ਅੱਛਾ, ਉੱਥੇ ਆਉਂਦੇ ਨੇ।
ਹਾਂ, ਸੂਏ ਕੱਛੀ ਤੇ ਉੱਚੇ ਥਾਂ ਨੂੰ ਡਿੱਗ ਪਏ ਸਾਰੇ।
ਬਾਕੀ ਸੂਆਂ ਵਿੱਚ ਦੀ ਬਹੁਤ ਆ ਰਹੇ ਆ ਹੁਣ, ਪਿੱਛੋਂ ਪਾਣੀਆਂ ਦੇ ਵਿੱਚ ਦੀ ਸੱਪ ਬਹੁਤ ਆ ਰਹੇ ਆ ਵੀ।
ਬਹੁਤ ਆ ਰਹੇ ਆ।
ਅਤੇ ਆਹ ਦੇਖੋ ਕੀ ਐਂ ਹਾਲ ਕਰ ਦਿੰਦਾ ਗਾ ਸੱਪ। ਕਹਿੰਦੇ ਮਾੜੀ ਧੀੜੀ ਚੀਜ਼ ਉਹ ਨਹੀਂ ਹੈਗੀ, ਇਹ ਤਾਂ ਬੰਦੇ ਨੂੰ ਨੁਕਸਾਨ ਵੀ ਬੜਾ ਨਿਆਜ ਪਹੁੰਚਾਉਂਦਾ ਸਿਹਤ ਸੇ ਹੋਰ।
ਮਰ ਵੀ ਜਾਂਦਾ, ਮਰ ਵੀ ਜਾਂਦਾ।
ਲੈ ਜੇ ਡੰਗ ਮਾਰਦਾ ਉਹ ਵੀ ਕਾਲਾ ਜਿਹਾ ਬਸ।
ਹਾਂ, ਸਿਹਤ ਪੱਖੋਂ ਵੀ ਕਮਜ਼ੋਰ ਕਰ ਸਕਦਾ।
ਹੂੰ।
ਅਤੇ ਇੱਕ ਉੱਥੇ ਰਹਿੰਦੇ ਵੀ ਆਪਣੇ ਉਹ ਭੈੜੇ ਸੱਪ ਵੀ ਪੂਰੇ ਫੁੱਲ ਨੇ।
ਪੂਰੇ ਭੈੜੇ ਪੀਕ ਹੈ ਨਾ।
ਹਾਂ, ਪੀਕ ਕਰਕੇ ਉਹ ਸੱਪ ਵੀ ਰਹਿੰਦੇ ਨੇ ਅਤੇ ਤਾਂ ਕਰਕੇ ਨੁਕਸਾਨ ਤਾਂ ਕਰਕੇ ਵੱਧ ਹੁੰਦਾ। ਬਾਕੀ ਤੁਹਾਡੇ ਸੱਪ ਨੇ, ਬਾਪੂ ਬੈਠਾ ਤੁਹਾਡੇ ਕੋਲੇ ਅਤੇ ਪੂਰਾ ਕੋਈ ਚੱਕਰ ਵਾਲੀ ਗੱਲ ਨਹੀਂ ਹੈਂ।
ਨਾ, ਕੋਈ ਚੱਕਰ ਨਹੀਂ ਹੁੰਦਾ। ਇਹਦਾ ਇੱਕ ਰਾਤ ਹੀ ਹੁੰਦਾ, ਹੁਣ ਤਾਂ ਕੋਈ ਚੱਕਰ ਨਹੀਂ ਹੈਗਾ।
ਅੱਛਾ।
ਰਾਤ ਰਾਤ ਦਾ ਮਾੜਾ ਮੋਟਾ ਖਤਰਾ ਆਏਗਾ ਸੀਗਾ, ਬਾਕੀ ਜਦੋਂ ਥੋੜਾ ਪਏਗਾ ਫਿਰ ਨਹੀਂ ਚੱਕਰ ਪੈਂਦਾ ਗਾ।
ਅੱਛਾ। ਅੱਛਾ, ਉਹ ਕੀ ਇਹਦੇ ਨਾਲ ਕੱਢਦੇ ਨੇ ਆਪਾਂ, ਉਹ ਜਿਹੜੇ ਕੱਢਦੇ ਨੇ ਉਹ ਜ਼ਹਿਰ?
ਹੁਣ ਉਹਦਾ ਮੂੰਹ ਨਾਲ ਵੀ ਕੱਢਦੇ ਆ, ਪਰ ਮੇਰੇ ਨੀ ਮੂੰਹ ਨਾਲ ਕੱਢੀ, ਕੱਢ ਕੇ ਪੀਂਦੇ ਵੀ ਆ ਜ਼ਹਿਰ ਉਹਦਾ, ਮੂੰਹ ਨਾਲ ਚੂਸ ਕੇ ਪੀ
ਹਾਂ। ਅੱਛਾ। ਹਾਂ।
ਉਹ ਪੀਂਦੇ ਨਾਲ।
ਜਾਂਦੇ ਨੇ। ਤੇ ਪਰ ਮੇਰੇ ਤਾਂ ਊਂ ਥੋੜਾ ਪਾਇਆ ਤੇ ਇੱਕ ਉਹ ਨਹੇਰ ਨੇ ਨਾ ਪੱਟਿਆ ਉਹਨੇ, ਉਹ ਸਾਲੇ ਸਾਰੇ ਭੰਨ ਤੇ।
ਅੱਛਾ। ਉਹ ਕਿਵੇਂ ਬੰਦੇ ਆਪਾਂ ਵਸੇਖ ਆ ਉਹਨਾਂ ਨੂੰ ਕੋਈ?
ਵਿਸ਼ੇਸ਼ ਨੂੰ
ਅੱਛਾ।
ਉਹਨਾਂ ਦੀ ਜਾਤ ਨੂੰ ਵਿਸ਼ੇਖ ਹੀ ਹੈ ਬਸ ਉਹਨਾਂ ਦਾ ਉਹ ਹੈ। ਉਹ ਪੰਜ ਭਾਈ ਹੈ, ਪੰਜ ਹੀ ਇਹ ਕੰਮ ਕਰਦੇ ਆ।
ਹਾਂ।
ਦੋ ਦਾ ਦੋ ਦਾ ਪੂਰਾ ਵਧੀਆ ਥੋੜਾ ਚੱਲਦਾ, ਦੋ ਦਾ ਤਿੰਨ ਪੈਸੇ ਪੂਸੇ ਲੈਣ ਲੱਗ, ਉਹਨਾਂ ਦਾ ਘੱਟ ਚੱਲਦਾ।
ਅੱਛਾ, ਸ਼ੁਰੂ ਤੋਂ ਹੀ। ਹਾਂ। ਅੱਛਾ, ਇਹ ਪੈਸੇ ਨਹੀਂ ਲੈਂਦਾ।
ਇੱਕ ਤਾਂ ਅਹ ਇੱਕ ਤਾਂ ਇਹ ਜੱਗਾ, ਇਹ ਨਹੀਂ ਪੈਸੇ ਲੈਂਦਾ, ਸਾਰਿਆਂ ਤੋਂ ਵੱਡਾ ਹੈ।
ਹਾਂ। ਹਾਂ।
ਇੱਕ ਜਿਹੜਾ ਦੋ ਤੋਂ ਛੋਟਾ ਹੈ, ਘੋੜਿਆਂ ਵਾਲਾ ਬਾਈ ਦਾ, ਉਹ ਨਹੀਂ ਪੈਸੇ ਲੈਂਦਾ ਉਹ ਵੀ।
ਹਾਂ। ਅੱਛਾ, ਮਲਕਾਨੇ ਦੋ ਨੇ ਹੈਂ।
ਮਲਕਾਣੇ ਪਿੰਡ ਤਾਂ ਇੱਕੋ ਹੀ ਹੈ, ਬੰਦੇ ਉੱਥੇ ਪੰਜ ਛੇ ਥੋਲਾ ਪਾਉਂਦੇ ਨੇ।
ਹਾਂ। ਪਰ ਇਹ ਦੋਵੇਂ ਬੈਸਟ ਨੇ।
ਇਹ ਦੋਨੇ ਬੈਸਟ ਨੇ।
ਠੀਕ ਆ।
ਇਹ ਜਿਹੜਾ ਜੱਗਾ ਹੈ ਬੈਸਟ ਹੈ ਕਹਿੰਦੇ ਸਾਰੇ ਤੋਂ।
ਅਤੇ ਅੱਛਾ, ਵੀ ਇਹ ਸ ਸਹੀ ਕਰਦਾ। ਅਤੇ ਅੱਛਾ।
ਹਾਂ, ਪੈਸੇ ਨਹੀਂ ਲੈਂਦਾ, ਮੂੰਹ ਨਾਲ ਮੰਗ ਕੇ ਮੱਥਾ ਕੁਛ ਮਰਜ਼ੀ ਟੇਕ, ਪੰਜ ਟੇਕ, ਦਸ ਟੇਕ, ਪੰਜਾਹ ਟੇਕ।
ਉਹ ਤੇਰੀ ਮਰਜ਼ੀ ਆ।
ਉਹਦਾ ਮਾਮਾ ਤੂੰ ਆ ਹਜ਼ਾਰ।
ਦਵਾਈ ਵੀ ਦਵਾਈ ਵੀ ਫਰੀ ਦਿੰਦੇ ਨੇ।
ਦਵਾਈ ਵੀ ਫਰੀ, ਕੁਛ ਨਹੀਂ ਲਿਆ ਉਹਨਾਂ ਨੇ।
ਕਦ ਕਿੰਨੇ ਕੁ ਸਾਲਾਂ ਦਾ ਪਾਪਾ ਇੱਥੇ ਮਲਕਾਣੀ ਇਹ?
ਮਲਕਾਣੀ ਤੇ ਮੇਰੀ ਸੁਰਤ ਹਰ ਤੋਂ ਪਹਿਲਾਂ ਦੇ ਪਤਾ, ਜਨਮ ਤੋਂ ਇਹਨਾਂ ਦੇ ਪਹਿਲਾਂ ਬੁੜੇ ਵੀ ਕਰਦੇ ਸੀ।
ਇਹ ਪਹਿਲਾਂ ਹੀ ਇਹੀ ਕੰਮ ਕਰਦੇ? ਅੱਛਾ, ਹੁਣ ਵੀ ਇਹੀ ਕੰਮ।
ਹੁਣ ਇਹ ਜਿਹੜਾ ਹੁਣ ਕਰਦਾ, ਇਹ ਵੀ ਜਮਾ ਬੁੜਾ ਹੈ, ਤਾਂ ਉਹ ਅੱਸੀ ਸਾਲ ਦੇ ਲਵੇ।
ਅੱਛਾ। ਠੀਕ ਆ।
ਉਹਦਾ ਮੁੰਡਾ ਵੀ ਕਰਨ ਲੱਗ ਗਿਆ ਮਗਰ,
ਅੱਛਾ, ਉਹ ਵੀ ਕਰ ਦਿੰਦਾ ਇਲਾਜ।
ਦਵਾਈ ਬੂਟੀ ਉਹੀ ਲਾਉਂਦਾ ਉਹਦਾ ਮੁੰਡਾ ਹੀ।
ਅੱਛਾ, ਉਸੇ ਨਾਲ ਆਪ ਬਹੁਤ ਉਮਰ ਦੇ ਹੋ ਗਏ ਨਾ, ਤਜਰਬਾ ਕਰਕੇ ਹੋਇਆ ਆਪਾਂ ਉਹ ਦੱਸਦਾ ਹੋਵੇ ਹਨਾ ਵੀ ਉਹ ਹੋ ਗਿਆ।
ਹਾਂ, ਹਾਂ। ਉਹ ਸੁੰਘ ਕੇ ਦੱਸਦਾ, ਕਹਿੰਦਾ ਹੈਗਾ।
ਅੱਛਾ। ਹੈਗਾ।
ਸੁੰਘ ਕੇ ਦੱਸ ਦਿੰਦੇ। ਇਹ ਤਾਂ ਬਾਕੀ ਦਾ ਪਿਲਕਰ ਹੀ ਦੱਸ ਦਿੰਦੇ ਆਪਾਂ, ਇਹ ਚੀਜ਼ ਦੇ ਪਿਲਕਰੇ ਤਾਂ ਰਲਦੀ ਨਹੀਂ ਕਿਸੇ ਹੋਰ ਚੀਜ਼ ਨਾਲ। ਇਹ ਤਾਂ ਉਹਦੇ ਨਾਲ ਨਾਲ ਮੰਮੀ ਲੱਤ ਹੋਣ ਲੱਗੇ ਨੇ ਖਰਾਬ ਹਨਾ।
ਲੱਤ ਆਕੜ ਤਾਂ ਲੱਗ ਗਈ ਸੀ।
ਤਾਂ ਆਕੜਨ ਲੱਗ ਗਈ ਗੱਲ, ਇੱਥੋਂ ਤੱਕ ਆਕੜਨ ਲੱਗ ਜਾਂਦੀ ਜੀ ਅੱਗੋਂ ਖੁੱਚ ਤੇ ਫੜ
ਹਾਂ
ਜ਼ਹਿਰ ਚੜਦੀ ਸੀ ਤਾਂ ਨੂੰ।
ਹਾਂ, ਬਾਕੀ ਸਭ ਤੋਂ ਵਧੀਆ ਹੱਲ ਆ ਘਿਓ ਹੀ ਆ ਨਾ ਆਪਾਂ।
ਪਰ ਫਿਰ ਘਿਓ ਤੇ ਜਿੰਨੀ ਡੂੰਘੀ ਮਿੱਟੀ ਕੱਢੀ ਜਾਵੇ ਦੋ ਢਾਈ ਫੁੱਟ, ਉਹ ਮਿੱਟੀ ਕੱਢ ਕੇ ਪਿਆ ਦਿਓ ਪੂਰੀ, ਉਹ ਸਭ ਤੋਂ ਵੱਡਾ ਹੱਲ ਹੈ।
ਅੱਛਾ। ਅੱਛਾ।
ਦੋ ਢਾਈ ਫੁੱਟ ਡੂੰਘੀ ਮਿੱਟੀ ਕੱਟ ਲਓ ਧਰਤੀ ਚੋਂ, ਉਹ ਪਿਆ ਦਿਓ ਬੰਦੇ ਨੂੰ, ਉਹ ਸਭ ਤੋਂ ਵੱਡਾ ਹੱਲ ਹੈ।
ਅੱਛਾ। ਹਾਂ।
ਜਿੰਨੀ ਵੀ ਪਿਆਈ ਦੀ ਹੈ, ਸੁੱਕੀ ਖਾ ਲੇ ਭਾਵੇਂ ਪੀ ਲੇ ਘੋਲ ਕੇ, ਉਹ ਜ਼ਹਿਰ ਨਹੀਂ ਕਾਲਜੇ ਤੇ ਜਾਣ ਹੁੰਦੀ।
ਅੱਛਾ ਅੱਛਾ। ਇਹ ਕੀ ਕਾਰਨ?
ਬਸ ਮਿੱਟੀ ਦਾ ਕੋਈ ਵਿਸ਼ੇਸ਼ ਹੈ ਨਹੀਂ।
ਉਹ ਦੱਸਦੇ ਸੀ ਬਾਬਾ ਜੀ।
ਹਾਂ, ਮਿੱਟੀ ਦਾ ਮਿੱਟੀ ਵੀ ਜਿੰਨੀ ਕਹਿੰਦਾ ਮਿੱਟੀ ਪਈ ਜਾਵੇ, ਉਹ ਵਿਸ਼ੇਸ਼ ਹੈ ਵੀ ਅੰਦਰ ਵਗ ਜੇ ਬੰਦੇ ਦੇ।
ਅੱਛਾ। ਹਾਂ। ਅੱਛਾ, ਮਿੱਟੀ ਵੀ ਦੋ ਢਾਈ।
ਹਾਂ, ਵੀ ਉਹ ਜ਼ਹਿਰ ਗਾਹਾਂ ਨਹੀਂ ਜਾਣ ਦਿੰਦੀ, ਵੀ ਹਾਲੇ ਤਾਂ ਬਥੌਲੇ ਨਹੀਂ ਹੁੰਦਾ, ਉਹ ਦਿਲ ਨੂੰ ਜ਼ਹਿਰ ਨਹੀਂ ਜਾਣ ਦਿੰਦੀ ਮਿੱਟੀ।
ਹਾਂ। ਅੱਛਾ, ਵੀ ਦੋ ਢਾਈ ਫੁੱਟ ਡੂੰਘੀ ਮਿੱਟੀ ਪੱਟ ਕੇ ਵੀ ਉਹ ਘੋਲ ਕੇ ਪੀ ਲਓ ਪਾਣੀ 'ਚ।
ਹਾਂ, ਦੋ ਉਹ
ਠੀਕ ਹੈ, ਵੀ ਵਾਹਣ ਦੇ ਵਿੱਚੋਂ ਮਿੱਟੀ ਪੱਟ ਲਓ,
ਹਾਂ, ਤੇ ਬਸ ਦੁੱਧ ਨਾ ਪਿਓ ਉਹਨੂੰ ਜਮਾ,
ਆ ਫਿਰ ਇਹ ਡੂੰਘਾ ਉੱਤੇ ਤਾਂ
ਦੁੱਧ ਨਾ ਪੀਣ ਦਿਓ।
ਦੁੱਧ ਚਾਹ ਇਹ ਨਹੀਂ ਪਿਆਉਣੀ, ਲੱਸੀ ਨਹੀਂ ਪਿਆਉਣੀ,
ਇਹ ਵੀ ਮੈਂ ਤੈਨੂੰ ਕੱਲ੍ਹ ਨੂੰ ਨਾ ਇਹਦੀ ਇੱਕ ਰੀਲ ਆਪਾਂ ਸਪੈਸ਼ਲ ਵੀ ਬਣਾ ਕੇ ਪਾਵਾਂਗੇ, ਕਿਉਂਕਿ ਕਿਸੇ ਦਾ ਫਾਇਦਾ ਹੋ ਸਕਦਾ ਭਾਈ ਚੀਜ਼ ਨਾਲ। ਇਹ ਬਹੁਤ ਵੱਡੀ ਚੀਜ਼ ਹੈ ਵੀ ਕਿਸੇ ਨੂੰ ਪਤਾ ਲੱਗ ਸਕਦਾ ਵੀ ਦੁੱਧ ਨਹੀਂ ਪਿਆਉਣਾ। ਇੱਕ ਤਾਂ ਵੀ ਦੁੱਧ ਵਾਲੀ ਚੀਜ਼ ਨਹੀਂ ਦੇਣੀ ਬੰਦੇ ਨੂੰ, ਦੁੱਧ ਵਾਲੀ
ਕੋਈ ਨਹੀਂ ਦੇਣੀ, ਤਲੀ ਚੀਜ਼ ਵੀ ਨਹੀਂ ਦੇਣੀ ਕੋਈ ਖਾਸ।
ਤਲੀ ਚੀਜ਼ ਨਹੀਂ ਦੇਣੀ, ਵੀ ਘਿਓ ਜਿੰਨਾ ਮਰਜ਼ੀ ਪਿਆ ਦਿਓ।
ਘਿਓ ਕਿੰਨਾ ਗੰਡਾ
ਗੰਡਾ ਘਿਓ।
ਅੱਛਾ, ਗੰਢਾ, ਠੀਕ ਆ, ਇਹ ਚੀਜ਼ਾਂ ਜ਼ਰੂਰੀ ਆ।
ਘਿਓ
ਬਾਪੂ ਕਹਿੰਦਾ ਇਹ ਚੀਜ਼ਾਂ ਦੱਸਿਆ ਵੀ ਗੰਢਾ ਘਿਓ ਇਹਦੇ ਨਾਲ ਸੈੱਟ ਹੋ ਜੂ। ਬਾਕੀ ਆਪਣਾ ਬਾ
ਤੇ ਚਾਹ ਕਰਕੇ ਦੇ ਦੋ ਦਸ ਵਾਲੇ ਦੁੱਧ ਦੁੱਧ ਘਿਓ ਪਾ ਦੂੰ ਵਿੱਚ।
ਹਾਂ ਠੀਕ ਆ, ਵੀ ਚਾਹ ਦੁੱਧ ਤੋਂ ਬਿਨਾਂ ਕਰਨ ਵਾਲੀ ਉਹ ਸਿਸਟਮ
ਨਾ ਚਲਾਂ ਥੋੜਾ ਪਾ ਦਾਂਗੇ ਦੁੱਧ।
ਨਹੀਂ। ਉਹ ਕਹਿੰਦੇ ਹੁੰਦੇ, ਮੈਂ ਵੀ ਸੁਣਿਆ ਵੀ ਚਾਹ ਮਾਰੂ ਪਿਆਉਣੀ ਚਾਹੀਦੀ ਹੈਗੀ, ਮੈਂ ਵੀ ਸੁਣਿਆ।
ਮਾਰੂ ਵੀ ਲੰਗ ਮਾਰੂ।
ਹਾਂ, ਮਾਰੂ ਕਰਕੇ ਘਿਓ ਪਾ ਦੀ ਉਹਦੇ 'ਚ ਤੇ ਚਾਹ ਹੀ ਪੀਣੇ ਆ।
ਤੇ ਉਹ ਨਹੀਂ
ਬਾਕੀ ਆ ਬੈਠਾ ਬਾਪੂ ਆਪਣਾ ਤੁਹਾਡੇ ਸਾਹਮਣੇ, ਸੈੱਟ ਆ ਬਾਪੂ ਆਪਣਾ ਤੇ ਠੀਕ ਆ।
ਲੈ ਮੈਂ ਦਵਾਈ ਵੀ ਲਾ ਲਾਂ।
ਹਾਂ, ਦਵਾਈ ਲਾ ਦੇ ਬਾਪੂ ਦੇ, ਤੇ ਮੈਂ ਵੀ ਹੁਣ ਨਹਾ ਨੂੰ ਕੇ ਰੋਟੀ ਰੂਟੀ
ਨਾ ਇਹ ਤੇਰੀ
ਨਾ ਲੈ ਰੋਟੀ ਲੈ।
ਖਾ ਖਾਨਾ ਗਾ।
ਪੱਟ ਪੁੱਟ ਭਰ ਗਈ ਤੇ ਮੈਂ ਦੇਖੀ।
ਦੇਖਦੇ ਬਸ ਥੋੜ੍ਹੀ ਜਿਹੀ ਰਹਿ ਗਈ, ਥੋੜ੍ਹੀਆਂ ਵੱਟਾਂ ਰਹਿ ਗਈਆਂ, ਸ਼ਾਮ ਨੂੰ ਲਾ ਦੂੰ ਜਿਹੜੀਆਂ ਰਹਿ ਗਈ, ਸ਼ਾਮ ਨੂੰ ਕਰ ਦੂੰ।
ਕਿੰਨੇ ਕਿੰਨੀ ਕੁ ਰਹਿ ਗਈ ਗੋਭੀ?
ਸਵਾਹ ਕਿੰਨਾ ਆ ਪੈਰ ਪੂਰ ਦੇਖ ਕੇ ਆਉਂਦੇ।
ਓਕੇ, ਕੋਈ ਨਾ, ਇਹ ਤਾਂ ਫਿਰ ਕੰਮ ਹੀ ਜਿਵੇਂ ਜ਼ਿਮੀਂਦਾਰਾਂ ਦੇ ਇਹੋ ਜਿਹਾ ਨਿਬੜਾਂਗੀ ਡਾਨਾ ਮੈਂ ਨਹਾਉਣਾ ਦਿੱਤੀ ਉਹਨਾਂ ਨੇ ਤੇ ਵੀ ਇਹ ਸਹੀ ਕਰਦੀ ਹੈ। ਕੀ ਕੀ ਆਪਾਂ ਸਵਾਹ ਜਾਣਾ ਹੈ
ਪਤਾ ਨਹੀਂ ਕੀ ਚੀਜ਼ ਹੈ,
ਸਵਾਹ ਨਹੀਂ ਦਵਾਈ ਆ।
ਹੋਰ ਹੀ ਦਵਾਈ।
ਉਹੀ ਬਣਾਉਂਦੇ ਨੇ। ਇਹਦੇ ਮੂੰਹ ਮਾਰ ਲਾ ਲਈ, ਕੌੜੀ ਹੈ, ਜ਼ਹਿਰ ਹੀ ਹੈ।
ਅੱਛਾ, ਜ਼ਹਿਰ ਹੀ ਜ਼ਹਿਰ ਨੂੰ ਜ਼ਹਿਰ ਮਾਰਦਾ।
ਨਹੀਂ
ਆ ਦੇਖੋ, ਪਾਣੀ ਜਿਹਾ ਕੱਢ ਦਿੰਦੀ ਹੈ ਨਾ।
ਹੂੰ
ਨਹੀਂ, ਪਾਣੀ ਤਾਂ ਦ- ਉਹ ਤੇਲ ਜਿਹਾ ਲਾਇਆ।
ਹੂੰ, ਆਹ ਚੱਲ ਪਿਆ ਵਿੱਚੋਂ।
ਹੂੰ।
ਚੱਲ ਪਿਆ ਬਣ ਗਈ।
ਹਾਂ।
ਇੱਥੇ ਵੀ ਛਾਲਾ
ਹੂੰ, ਆ ਦੇਖੋ, ਨਾਲ ਦੀ ਨਾਲ ਕੱਢਤਾ।
ਹੈ, ਛਾਲਾ ਇੱਥੇ ਵੀ
ਹੂੰ
ਹੂੰ
ਹੈ। ਫਿਰ ਤਾਂ ਖੜ ਜੂਗਾ ਹੋਰ ਕੁੱਟ ਦੇਣਾ।
ਹੂੰ, ਪਾਣੀ ਕੱਢਤਾ ਵਿੱਚੋਂ। ਹਾਂ, ਤੇ ਐਸ ਲੋਟ ਬਈ ਇਹ ਵਿੱਚੋਂ ਹੁਣ ਕਈ ਦਿਨ ਇਹ ਉਹ ਕਰੂਗੀ, ਰਸਾਊਗੀ ਨਾ ਆਪਾਂ, ਫਿਰ ਸਾਰਾ ਕੁਛ ਗੰਦ ਮੰਦ ਬਾਹਰ ਕੱਢ ਦਿੰਦੀ।
ਹੂੰ ਸਬਜ਼ੀ ਹੋਊ ਕੱਲ ਨੂੰ।
ਸਬਜ਼ੀ ਤਾਂ ਹੋਊਗੀ, ਸਬਜ਼ੀ ਦਾ ਨਾ ਤੂੰ ਸਬਜ਼ੀ ਸੁਬਜ਼ੀ ਦਾ ਛੱਡ, ਤੂੰ ਆਹ ਆਪਣਾ ਸੈੱਟ ਕਰ।
ਵੀ ਖੜ ਦੋ ਦਿਨ ਖੜੀ ਜਾ, ਕੁਛ ਨਹੀਂ ਹੁੰਦਾ ਸਰ।
ਇੱਕ ਦੋ ਦਿਨ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਸਬਜ਼ੀ ਨੂੰ।
ਬਸ ਬਸ ਬਸ।
ਤੂੰ ਆਹੋ ਕਰ ਜਿਹੜਾ ਆਰਾਮ ਵਾਲਾ ਕੰਮ ਆ ਪਹਿਲਾਂ।
ਉਧਰ ਤੇਰੀ ਭੂਆ ਦਾ ਫੋਨ ਆ ਗਿਆ, ਉਹਦੇ ਕੋਲ ਵੀਡੀਓ ਕਾਲ।
ਉਹਦੇ ਕੋਲ ਵੀਡੀਓ ਵਗ ਗਈ ਗੁੱਡੀ ਨੇ
ਵੀਡੀਓ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਗੇ।
ਕੋਈ ਨਾ, ਕੁਛ ਨਹੀਂ ਹੁੰਦਾ।
ਮੰਮੀ ਕੀ ਹੋ ਗਿਆ ਕੱਲ ਮਾੜੀ
ਆਹ ਦਵਾਈ ਦਿੰਦੇ ਆ ਬਈ, ਇਹ ਲਾਉਣੀ ਪੈਂਦੀ ਆ ਉੱਤੇ, ਤੇ ਇਹਦੇ ਨਾਲ ਜਮਾ ਬਾਪੂ ਤੈਨੂੰ ਜਦੋਂ ਉਹਨਾਂ ਨੇ ਥੌਲਾ ਪਾਤਾ ਕਿੰਨਾ ਕੁ ਫਰਕ ਪੈ ਗਿਆ?
ਫਿਰ ਕਿਵੇਂ ਹੱਥ ਧੋਣਾ।
ਥੋੜਾ ਤਾਂ ਉਹਦਾ ਜੂਸ ਜਾ ਕੇ ਫਰਕ ਪੈਣ ਲੱਗ ਗਿਆ ਸਰੀਰ ਨੂੰ।
ਅੱਛਾ, ਇਹ ਕੀ ਗੱਲ ਆ?
ਹਾਂ, ਸਿਹਤ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸੱਪ ਆਉਂਦਾ, ਪੱਕਾ ਕੰਮ ਆ ਉਹਨਾਂ ਦਾ।
ਅੱਛਾ ਯਾਰ, ਕੁਦਰਤ ਦੇ ਵਿੱਚ ਇਹ ਵੀ ਬਲ- ਬੜੀਆਂ ਗੱਲਾਂ ਹਨਾ ਯਾਰ ਵੀ ਉਹਨਾਂ।
ਬਾਕੀ ਤੇ ਬਾਕੀ ਉਹ ਜਦੋਂ ਥੋੜਾ ਪਾਉਣ ਲੱਗ ਜਾਂਦੇ ਨੇ ਤੇ ਨਾਲ ਦੀ ਨਾਲ ਚੀਜ਼ ਘਟਣ ਲੱਗ ਜਾਂਦੀ ਹੈ।
ਹਾਂ, ਕਮਾਲ ਆ ਯਾਰ।
ਕਹਿਣਗੇ ਨਹੀਂ ਥੋੜਾ ਪਾਉ ਜਾਂਦੇ, ਉੱਥੇ ਬੈਠੇ ਬੈਠੇ ਚੀਜ਼ ਬੰਦ ਹੋ ਗਈ।
ਸੱਪ ਨੂੰ ਮੰਨਦੇ ਆ ਉਹ?
ਉਹ ਫਿਰ ਉਹ ਤਾਂ ਗੁੱਗੇ ਦੀ ਮਾੜੀ ਜਾਂਦੀ ਰਹਿੰਦੀ ਆ, ਐਵੇਂ ਨੇ।
ਅੱਛਾ।
ਉਹ ਜਿਹੜੇ ਰੁਪਈਏ ਇਕੱਠੇ ਕਰਦੇ ਆ ਨਾ, ਜਿਹੜਾ ਆਪਦੇ ਘਰੇ ਖਰਚਾ ਪਾਣੀ ਕਰ ਲੈਂਦੇ ਕਰ ਲੈਂਦੇ ਆ, ਦੂਜੇ ਉੱਥੇ ਮਾੜੀ ਜੀ ਲਾ ਕੇ ਆਉਂਦੇ ਆ।
ਹਾਂ ਹਾਂ। ਅੱਛਾ, ਗੁੱਗੇ ਦੀ ਮੈੜੀ ਉੱਥੇ ਜਾਣ ਹੀ ਜਾਣਾ ਉਹਨਾਂ ਨੇ।
ਜਾਣੀ ਜਾਣੀ ਸਹੀ ਗੱਲ।
ਮੈਂ ਵੀ ਗਿਆ ਸੀ।
ਕੜਾਹੀ ਲਾਉਂਦੇ ਉਹ, ਕੜਾਹੀ ਲਾਉਂਦੇ।
ਅੱਛਾ
ਉਹ ਆਇਆ ਐਤਵਾਰ ਕੜਾਹੀ ਲਾ ਕੇ ਆਉਣਾ ਤੇ ਗੁੱਗੇ ਦੀ ਮਾੜੀ।
ਹਾਂ, ਗੁੱਗੇ ਦੀ ਹੋਰ।
ਅੱਛਾ। ਤੁਸੀਂ ਐਂ ਦੇਖੋ ਬਈ, ਡਾਕਟਰੀ ਇਲਾਜ ਇਹਦਾ ਘੱਟ ਹੈ ਤੇ ਆਹ ਚੀਜ਼ ਬਹੁਤ ਬਾਹਲਾ ਨਾ ਵਾ।
ਹੋਰ ਵੀ ਹੈ ਇੱਥੇ ਵੀ ਹੈ, ਬਰੁੱਖੇ ਵੀ ਹੈ ਇਲਾਜ, ਚਾਉ ਵੀ ਹੈ, ਬਹੁਤ ਥਾਈਂ ਹੈ।
ਬਟਰੁੱਖੀ, ਹਾਂ ਬਟਰੁੱਖੀ ਵੀ ਆ, ਚੋ ਚੋ ਵੀ ਹਾਂ, ਮੈਨੂੰ ਤਾਂ ਕਮੈਂਟਾਂ 'ਚ ਵੀ ਆਇਆ ਸੀ ਬਟਰੁੱਖੀ ਤੇ ਚੋ ਵੀ ਹੈਗਾ। ਤੁਸੀਂ ਐਂ ਦੇਖ ਲਓ ਯਾਰ ਵੀ ਡਾਕਟਰ ਦਾ ਪਰ ਇਲਾਜ ਘੱਟ ਆ ਨਾ, ਕਈ ਵਾਰੀ ਟੀਕਾ ਲਾ ਦੇਣ ਉਹ
ਡਾਕਟਰ ਦਾ ਚਾਹੇ ਐਂ ਕਈ ਵਾਰੀ ਨਾ ਲੜਿਆ ਹੋਵੇ, ਕੁਛ ਹੋਰ ਲੜਿਆ ਹੋਵੇ, ਟੀਕੇ ਨਾਲ ਬੰਦਾ ਮਰ ਵੀ ਸਕਦਾ ਹੈ।
ਮਰ ਵੀ ਸਕਦਾ। ਹਾਂ,
ਇਹਨਾਂ ਨੂੰ ਸਾਰਾ ਪਤਾ ਹੈ।
ਗਲਤ ਟੀਕਾ ਲੱਗ, ਗਲਤ ਲੱਗ ਜੇ।
ਇਹਨਾਂ ਨੇ ਹਾਂ ਬੰਦਾ ਮਰ ਵੀ ਸਕਦਾ ਵੀ ਹਾਂ, ਕਈ ਵਾਰੀ ਉਹ ਕੋਈ ਚੀਜ਼ ਨਾ ਹੋਈ ਹੋਵੇ, ਪਰ ਇਹ ਇਹ ਇਲਾਜ ਇਹਨਾਂ ਦਾ ਪੱਕਾ ਗਾ, ਇਹ ਜਮਾਂ ਸਹੀ ਇਲਾਜ ਆ, ਇਹ ਕਿਧਰੇ ਨਹੀਂ ਉਹ ਕਰ ਇਹ ਇਹ ਇਹਨਾਂ ਕੋਲ ਇਹ ਪੱਕਾ ਜਮਾਂ ਇਲਾਜ ਆ।
ਆ ਵੀ ਹੋਰ
ਜੇ ਕਿਸੇ ਨੇ ਕਰਾਉਣਾ ਗਾ ਵੀ ਇਹ ਤਿੰਨੇ ਪਿੰਡ ਬਟਰੁੱਖਾਂ ਗਾ ਤੇ ਚੌਕੇ ਆ ਨਾ ਆਪਾਂ ਤੇ ਇੱਥੇ ਆ। ਹੋਰ ਵੀ ਕਈ ਪਿੰਡ ਮੈਨੂੰ ਵਿੱਚ ਕਮੈਂਟ ਆਏ ਸੀ, ਕਮੈਂਟ ਆਏ ਸੀ ਵੀ ਆ ਉੱਥੇ ਉੱਥੇ ਹੈਗਾ ਸਾਰੇ ਕਿਤੇ, ਪਰ ਇੱਥੇ
ਹੋਰ ਵੀ ਹੈਗਾ
ਸਾਡੇ ਜੰਡਾਂ ਵਾਲੀ ਜਾਂਦੇ।
ਮਨਕਾਣੇ
ਜੰਨਾ ਵਾਲੀ ਵੀ ਹੈਗਾ।
ਹੂੰ ਹੂੰ।
ਜੰਡਾ ਨਹੀਂ ਵੀ ਹੈਗਾ। ਅੱਛਾ, ਬਹੁਤ ਥਾਂ ਨੇ ਬਈ, ਪਰ ਬਾਪੂ ਨੂੰ ਨਾਲ ਨਾਲ ਸੈੱਟ ਕਰਤਾ, ਕਮਾਲ ਹੀ ਕਰਤਾ ਯਾਰ ਉਹਨਾਂ ਨੇ ਵੀ। ਪਹਿਲਾਂ ਬਾਪੂ ਨੂੰ ਘਬਰਾਹਟ ਹੋਣ ਲੱਗ ਗਈ ਸੀ ਤੇ ਜਦੋਂ ਉੱਥੇ ਜਾ ਕੇ ਉਹ ਕਰਿਆ ਤੇ ਨਾਲ ਨਾਲ ਬਾਪੂ ਠੀਕ ਹੋਣ ਲੱਗ ਗਿਆ। ਹੁਣ ਠੀਕ ਆ ਬਾਪੂ, ਹੁਣ ਕੋਈ ਚੱਕਰ ਵਾਲੀ ਗੱਲ ਨਹੀਂ, ਕਹਿੰਦਾ ਆਪਾਂ ਵੀ ਬਸ ਹੁਣ ਰੋਟੀ ਰਾਟੀ ਖਾਂਦੇ ਆਏ ਸੀ ਖੇਤੋਂ। ਤੇ ਠੀਕ ਆ ਬਾਪੂ ਜਮਾ ਓਕੇ ਦੀ ਰਿਪੋਰਟ ਆ?
ਜਮਾ ਓਕੇ, ਰੋਟੀ ਖਾਣੀ
ਤੈਨੂੰ ਸਾਰੇ ਟੈਨਸ਼ਨ ਲਈ ਜਾਂਦੇ ਸੀ ਤੇਰੀ ਵੀ ਕਿੱਦਾਂ ਬਾਪੂ, ਬਾਪੂ ਸੈੱਟ ਆ ਹੁਣ ਪੂਰਾ। ਪੁੱਛੀ ਜਾਂਦੇ ਸੀ, ਬਹੁਤ ਫੋਨ ਆਏ ਬਾਪੂ ਤੇਰੇ ਵਾਸਤੇ ਅੱਜ ਤੇ ਵੀ ਕਿਵੇਂ ਆ ਬਾਪੂ, ਕਹਿੰਦੇ ਮਹਾਂ ਸਾਥ ਨੇ ਜਾ ਕੇ ਪੁੱਛਦੇ ਆ ਬਾਪੂ ਨੂੰ ਘਰੇ। ਮੈਂ ਵੀ ਆਪਾਂ ਵੀ ਹੁਣੀ ਆਏ ਸੀ ਬਸ ਕਰ ਕਰਕੇ ਤੇ ਬਾਪੂ ਜਮਾ ਸੈੱਟ ਹੈ, ਲੋਟ ਆ, ਓਕੇ ਦੀ ਰਿਪੋਰਟ ਹੈ।
ਜਮਾ ਓਕੇ
ਆ ਬੈਠਾ ਓਕੇ ਹੋ ਜਾਣਾ ਬਸ ਇੱਕ ਦੋ ਦਿਨਾਂ 'ਚ ਸੈੱਟ। ਮੈਂ ਤਾਂ ਬਾਪੂ ਨੂੰ ਤੜਕੇ ਵੀ ਗੇੜਾ ਦਵਾ ਕੇ ਲਿਆਵਾਂਗੇ ਖੇਤ ਦਾ, ਤੇ ਖੇਤ ਚੱਲਾਂਗੇ ਤੜਕੇ, ਗੇੜਾ ਗੂੜਾ ਦਵਾ ਕੇ ਲਿਆਉਣੇ ਹੈਗੇ। ਚੱਲੇਗਾ ਬਾਪੂ ਖੇਤ ਤੜਕੇ?
ਬਹੁਤ ਚੱਲਾਂਗੇ।
ਗੇੜਾ ਦੇ ਕੇ ਆਵਾਂਗੇ ਕਹਿੰਦਾ। ਬਾਪੂ ਦਾ ਵੀ ਕਿੱਥੇ ਜੀ ਲੱਗਦਾ ਇੱਥੇ, ਉੱਥੇ ਤਾਂ ਨਹੀਂ ਉਹ ਬੈਠਿਆ ਜਾਂਦਾ। ਇਹਨੇ ਮਾਨਸਾ ਜਾਣਾ ਸੀ ਉਹਨੂੰ, ਤੇ ਇੱਥੇ ਕਿੱਥੇ ਬੈਠਣ ਵਾਲਾ ਬਾਪੂ। ਕੱਲ੍ਹ ਨੂੰ ਲੈ ਕੇ ਚੱਲਦੇ ਆ ਬਾਪੂ ਨੂੰ ਵੀ ਖੇਤ। ਦੱਸ ਦੇ ਵੀ ਓਕੇ ਦੀ ਰਿਪੋਰਟ ਆ।
ਜਮਾ ਓਕੇ।
ਓਕੇ ਦੀ ਰਿਪੋਰਟ ਆ, ਠੀਕ ਆ ਠੀਕ ਆ। ਆ ਬੈਠਾ ਬਾਈ ਬਾਪੂ, ਓਕੇ ਦੀ ਰਿਪੋਰਟ ਆ ਕਹਿੰਦਾ। ਤੁਹਾਡੇ ਸਾਰਿਆਂ ਦਾ ਧੰਨਵਾਦ ਜਿਹੜਾ ਬਾਪੂ ਨੂੰ ਬਾਈ ਇੰਨਾ ਸਾਰੇ ਜਣੇ ਪਿਆਰ ਦੇ ਰਹੇ ਆ, ਤੇ ਵੀ ਮੈਂ ਸਾਰੇ ਫੈਮਿਲੀ ਦਾ ਇੰਨਾ ਜ਼ਿਆਦਾ ਯਾਰ ਮੋਹ ਕਰਦੇ ਨੇ ਵੀ ਜਿਹੜਾ ਆਪਣਾ ਵਲੌਗ ਦੇਖਦੇ ਨੇ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਫਿਰ ਸਮਾਪਤ, ਤੇ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ, ਤੇ ਤੁਹਾਨੂੰ ਅੱਗੇ ਅੱਗੇ ਚੰਗੇ ਚੰਗੇ ਘੈਂਟ ਘੈਂਟ ਵਲੌਗ ਸਾਨੂੰ ਸਾਡੀ ਫੈਮਿਲੀ ਦੇ ਮਿਲਦੇ ਰਹਿਣਗੇ। ਤੇ ਸਬਸਕ੍ਰਾਈਬ ਲਾਈਨ ਕਮੈਂਟ ਲਾਜ਼ਮੀ ਕਰ ਦਿਆ ਕਰੋ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਸਾਰਿਆਂ ਤੱਕ ਵੀ ਬਾਪੂ ਜਮਾਂ ਠੀਕ ਆ ਹੁਣ।